ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ Punjabi Alfaaz Vechar channel ਦੇ ਮਾਧਿਅਮ ਦੇ ਨਾਲ ਇੱਕ ਵਿਸ਼ਾ ਬਹੁਤ ਹੀ ਵਧੀਆ ਕਿ ਉਤਸ਼ਾਹ ਦਾ ਨਾਂ ਜ਼ਿੰਦਗੀ ਹੈ। ਇਹਨੂੰ ਪੂਰਾ ਸੁਣਿਓ, ਸੁਣ ਕੇ ਸ਼ੇਅਰ ਜ਼ਰੂਰ ਕਰਿਓ, ਇਹ ਬੇਨਤੀ ਤਾਕੀਦ ਹੈ, ਕਿਉਂਕਿ ਵਿਚਾਰ ਬਹੁਤ ਵਧੀਆ ਨੇ ਇਹਦੇ ਵਿੱਚ। ਕਹਿੰਦੇ ਕੌਣ ਕਿਹੋ ਜਿਹੀ ਜ਼ਿੰਦਗੀ ਗੁਜ਼ਾਰਦਾ ਹੈ, ਇਹ ਤੁਹਾਡੀ ਹਿੰਮਤ, ਸੋਚ ਤੇ ਉਤਸ਼ਾਹ ਦੇ ਉੱਪਰ ਨਿਰਭਰ ਕਰਦਾ ਹੈ। ਜਿਨ੍ਹਾਂ ਇਨਸਾਨਾਂ ਦੇ ਵਿੱਚ ਹਿੰਮਤ ਤੇ ਉਤਸ਼ਾਹ ਹੈ, ਉਹ ਸਵੇਰੇ ਸਾਝਰੇ ਉੱਠ ਕੇ ਆਪਣੇ ਕੰਮ ਲਈ ਤਿਆਰ ਹੋ ਜਾਂਦੇ ਹਨ ਤੇ ਉਹਨਾਂ ਕੋਲ ਇੰਨਾ ਵਕਤ ਨਹੀਂ ਹੁੰਦਾ ਕਿ ਉਹ ਸਵੇਰੇ ਤਿਆਰ ਹੋਣ ਵੇਲੇ ਘੰਟਾ ਘੰਟਾ ਸ਼ੀਸ਼ਾ ਵੇਖੀ ਜਾਣ ਜਾਂ ਦੋ ਦੋ ਘੰਟੇ ਬਾਥਰੂਮ ਵਿੱਚ ਹੀ ਨਹਾਉਣ ਵੇਲੇ ਲਗਾ ਦੇਣ। ਉਹਨਾਂ ਵਿੱਚੋਂ ਇੱਕ ਫੁਰਤੀ ਤੇ ਇੱਕ ਅਗਨੀ ਕੰਮ ਕਰਦੀ ਹੈ, ਜਿਸ ਨਾਲ ਉਹ ਆਪਣੇ ਕੰਮ ਵੱਲ ਭੱਜ ਤੁਰਦੇ ਹਨ। ਕਹਿੰਦੇ ਜਿਨ੍ਹਾਂ ਵਿੱਚ ਫੁਰਤੀ ਹੈ, ਉਹ ਕੰਮ ਨਿਬੇੜਦੇ ਵੀ ਛੇਤੀ ਹਨ ਤੇ ਲਗਾਤਾਰ ਕਈ ਕਈ ਘੰਟੇ ਕੰਮ ਵੀ ਕਰਦੇ ਹਨ ਤੇ ਉਹਨਾਂ ਦਾ ਜੋਸ਼ ਵੀ ਕਦੀ ਮੱਠਾ ਨਹੀਂ ਪੈਂਦਾ ਵੀਰੋ, ਸਗੋਂ ਚਿਹਰੇ ਤੇ ਰੌਣਕ ਪਸਰੀ ਵਿਖਾਈ ਦਿੰਦੀ ਹੈ। ਹਰ ਇਨਸਾਨ ਦਾ ਚਿਹਰਾ ਹੀ ਦੱਸ ਦਿੰਦਾ ਹੈ ਕਿ ਉਹ ਸਰੀਰ ਦੇ ਅੰਦਰ ਕਿੰਨੀ ਕੁ ਫੁਰਤੀ ਤੇ ਕਿੰਨੀ ਕੁ ਸ਼ਕਤੀ ਹੈ। ਕਹਿੰਦੇ ਇਸ ਤੋਂ ਉਲਟ ਜਿਹੜੇ ਨੌਜਵਾਨ ਕਿਸੇ ਨਸ਼ੇ ਦੇ ਆਦੀ ਹੁੰਦੇ ਹਨ, ਉਹ ਸਵੇਰੇ ਉੱਠਣ ਵੇਲੇ ਹੀ ਦੇਰ ਨਾਲ ਉੱਠਦੇ ਹਨ ਤੇ ਫਿਰ ਤਿਆਰ ਹੋਣ ਲਈ ਦੋ ਦੋ ਘੰਟੇ ਬਾਥਰੂਮ ਵਿੱਚ ਵੜੇ ਰਹਿੰਦੇ ਹਨ। ਸਰੀਰ ਨੂੰ ਫੁਰਤੀ ਵਿੱਚ ਲਿਆਉਣ ਲਈ ਕੋਈ ਨਸ਼ਾ ਵਰਤਦੇ ਹਨ ਤੇ ਹੌਲੀ ਹੌਲੀ ਤਿਆਰ ਹੋ ਕੇ ਕੰਮ ਵੱਲੀ ਤੁਰਦੇ ਹਨ। ਜਿਨ੍ਹਾਂ ਇਨਸਾਨਾਂ ਨੇ ਕੁਝ ਬਣਨਾ ਹੈ, ਉਹ ਬਚਪਨ ਤੋਂ ਹੀ ਤੇਜ਼, ਤਿੱਖੇ ਤੇ ਹਰ ਕੰਮ ਲਈ ਜ਼ਿੰਮੇਵਾਰ ਬਣ ਜਾਂਦੇ ਹਨ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਤਸਵੀਰ ਬਚਪਨ ਵਿੱਚ ਹੀ ਚਿਤਵੀ ਤੇ ਉਲੀਕੀ ਹੁੰਦੀ ਹੈ। ਇਸੇ ਤੜਪ ਤੇ ਤੇਜ਼ੀ ਬੁੱਧੀ ਦੇ ਕਾਰਨ ਉਹ ਆਪਣੀ ਪੜ੍ਹਾਈ ਇੰਨੀ ਲਗਨ ਨਾਲ ਕਰਦੇ ਹਨ ਕਿ ਹਰ ਇਮਤਿਹਾਨ ਵਿੱਚੋਂ ਫਸਟ ਆਉਂਦੇ ਹਨ। ਉਹਨਾਂ ਦੀ ਪ੍ਰੇਰਨਾ ਉਹਨਾਂ ਦੇ ਅੰਦਰੋਂ ਜਾਗਦੀ ਹੈ। ਉਹ ਚੰਗੇ ਤੇ ਹੋਰ ਚੰਗੇ ਵਿਦਿਆਰਥੀ ਦੀ ਰੀਸ ਕਰਦੇ ਹਨ ਤੇ ਉੱਚੀ ਪੜ੍ਹਾਈ ਦੇ ਸਿਰ ਤੇ ਇੱਕ ਚੰਗੀ ਨੌਕਰੀ ਕਰਕੇ ਆਪਣੇ ਨਾਂ ਵੀ ਕਮਾਉਂਦੇ ਹਨ ਤੇ ਜਸ ਖੱਟਦੇ ਹਨ। ਅਜਿਹੇ ਵਿਦਿਆਰਥੀ ਦੇ ਮਾਂ-ਬਾਪ ਨੂੰ ਤਾਂ ਇਲਮ ਵੀ ਨਹੀਂ ਹੁੰਦਾ ਕਿ ਸਾਡਾ ਬੱਚਾ ਕਰ ਕੀ ਰਿਹਾ ਹੈ। ਜਦ ਸਿਰਫ ਨਤੀਜੇ ਵੇਲੇ ਹੀ ਪਤਾ ਲੱਗਦਾ ਹੈ ਕਿ ਸਾਡੇ ਬੱਚੇ ਨੇ ਵਜ਼ੀਫਾ ਪ੍ਰਾਪਤ ਕਰ ਲਿਆ ਹੈ ਜਾਂ ਆਪਣੀ ਕਲਾਸ ਵਿੱਚੋਂ ਫਸਟ ਆਇਆ ਹੈ, ਕਿਸੇ ਖੇਡ ਵਿੱਚ ਇਸ ਨੇ ਸੋਨ ਤਗਮਾ ਜਿੱਤਿਆ ਹੈ। ਪਰ ਜਿਹੜੇ ਬੱਚੇ ਢਿੱਲੜ, ਕਮਜ਼ੋਰ ਤੇ ਢਹਿੰਦੀ ਕਲਾ ਦੇ ਰਹਿਣ ਵਾਲੇ ਹੁੰਦੇ ਹਨ, ਉਹ ਹਰ ਪ੍ਰੀਖਿਆ ਵਿੱਚੋਂ ਫੇਲ ਹੁੰਦੇ ਹਨ ਤੇ ਮਾਂ-ਬਾਪ ਲਈ ਸਿਰਦਰਦੀ ਬਣ ਜਾਂਦੇ ਹਨ। ਅਜਿਹੇ ਬੱਚੇ ਇੱਕ ਦਿਨ ਹੰਭ ਹਾਰ ਕੇ ਘਰ ਬੈਠ ਜਾਂਦੇ ਨੇ। ਕਹਿੰਦੇ ਸਿਆਣਿਆਂ ਨੇ ਸੱਚ ਹੀ ਕਿਹਾ, ਜੇ ਤੁਸੀਂ ਆਪਣੀ ਕਿਸਮਤ ਬਣਾਉਣੀ ਹੈ ਤਾਂ ਆਪਣੇ ਹੱਥਾਂ ਤੋਂ ਕੰਮ ਲਵੋ। ਆਪਣੇ ਹੱਥਾਂ ਦੀ ਸ਼ਕਤੀ ਨਾਲ ਭਾਵੇਂ ਤੁਸੀਂ ਖੂਹ ਪੁੱਟ ਲਵੋ ਜਾਂ ਪਹਾੜ ਖੋਦ ਕੇ ਹੀਰੇ ਮੋਤੀ ਲੱਭ ਲਿਆਓ, ਇਹ ਮੁਸ਼ਕਲ ਕੰਮ ਨਹੀਂ। ਤੁਹਾਡੇ ਅੰਦਰਲੀ ਸ਼ਕਤੀ ਨੇ ਉਹ ਕੰਮ ਕਰਨਾ ਹੈ। ਫਰਹਾਦ ਨੇ ਸ਼ੀਰੀ ਖਾਤਰ ਨਹਿਰ ਪੁੱਟ ਦਿੱਤੀ ਸੀ। ਤੁਹਾਡੇ ਅੰਦਰ ਅਗਨੀ ਮੱਚਦੀ ਹੈ ਤਾਂ ਇਹ ਸਰੀਰ ਵਿੱਚ ਹਜ਼ਾਰਾਂ ਟਨਾਂ ਨੂੰ ਚੁੱਕਣ ਤੇ ਹਿਲਾਉਣ ਦੀ ਸ਼ਕਤੀ ਪੈਦਾ ਹੋ ਜਾਂਦੀ ਹੈ। ਪਰ ਜੇ ਸਰੀਰ ਵਿੱਚ ਅਗਨੀ ਨਹੀਂ ਤਾਂ ਇੱਕ ਮਿੱਟੀ ਦੀ ਢੇਰੀ ਹੈ। ਕਹਿੰਦੇ ਦੋ ਇਨਸਾਨਾਂ ਦੇ ਵਿੱਚ ਫਰਕ ਇਸ ਅਗਨੀ ਦਾ ਹੀ ਹੈ। ਇੱਕ ਤੇਜ਼ ਤਰਾਰ ਕਮਾ ਕਿੰਨੀ ਤੇਜ਼ੀ ਨਾਲ ਕੰਮ ਕਰਦਾ ਹੈ ਤੇ ਉਹਦੇ ਵਿੱਚ ਰੁੱਝਿਆ ਹੋਇਆ ਵਿਖਾਈ ਦਿੰਦਾ ਹੈ, ਤੇ ਦੂਜਾ ਢਿੱਲੜ ਕਾਮਾ ਹਰ ਵੇਲੇ ਹੱਥਾਂ ਨਾਲ ਲੱਗੀ ਘੜੀ ਵੱਲ ਵੇਖਦਾ ਰਹਿੰਦਾ ਹੈ, ਵਕਤ ਜ਼ਾਇਆ ਕਰਦਾ ਹੈ ਤੇ ਇੱਕ ਦਿਨ ਮਾਲਕ ਦੀ ਨਜ਼ਰ ਉਸ 'ਤੇ ਹੀ ਪੈ ਜਾਂਦੀ ਹੈ। ਅਜਿਹੇ ਕਾਮੇ ਨੂੰ ਕੰਮ ਤੋਂ ਜਵਾਬ ਮਿਲ ਜਾਂਦਾ ਹੈ ਤੇ ਢਿੱਲੜ ਤੇ ਬੇਈਮਾਨ ਕਾਮੇ ਨੂੰ ਕੋਈ ਪਸੰਦ ਵੀ ਨਹੀਂ ਕਰਦਾ। ਕਹਿੰਦੇ ਸਿਆਣਿਆਂ ਦਾ ਕਥਨ ਹੈ ਸਿਆਣਿਆਂ ਦਾ ਕਥਨ ਹੈ ਕਿ ਹਰ ਇਨਸਾਨ ਆਪਣੀ ਕਿਸਮਤ ਆਪ ਬਣਾਉਂਦਾ ਹੈ। ਕੋਈ ਇਨਸਾਨ ਮਿੱਟੀ ਵਿੱਚੋਂ ਸੋਨਾ ਪੈਦਾ ਕਰਦਾ ਹੈ, ਮਿੱਟੀ ਪੁੱਟ ਕੇ ਜ਼ਮੀਨ ਤਿਆਰ ਕਰਦਾ ਹੈ ਤੇ ਉਹ ਫਸਲ ਬੀਜਦਾ ਹੈ, ਹਜ਼ਾਰਾਂ ਟਨ ਕਣਕ ਦੀ ਉਪਜ ਕਰ ਵਿਖਾਉਂਦਾ ਹੈ। ਪਰ ਦੂਜੇ ਪਾਸੇ ਢਿੱਲੜ, ਉਦਾਸ ਤੇ ਨਿਰਾਸ਼ ਇਨਸਾਨ ਸਿਰਫ ਬੱਦਲਾਂ ਵੱਲ ਵੇਖਦਾ ਰਹਿੰਦਾ ਹੈ ਤੇ ਫਸਲ ਬੀਜਣ ਦਾ ਕੰਮ ਅੱਗੇ ਪਾਈ ਜਾਂਦਾ ਹੈ। ਕਹਿੰਦੇ ਜਿਹੜੇ ਇਨਸਾਨ ਕੰਮ ਦੀ ਤਲਾਸ਼ ਨਾ ਕਰਨ ਜਾਂ ਸਿਰਫ ਘਰ ਬੈਠ ਕੇ ਵਿਉਂਤਾਂ ਬਣਾਈ ਜਾਣ, ਉਹ ਕਿਸੇ ਵੀ ਕੰਮ ਵਿੱਚ ਸਫਲ ਨਹੀਂ ਹੋ ਸਕਦੇ। ਅਜਿਹੇ ਇਨਸਾਨ ਜੇ ਕਿਤੇ ਜਾਣ ਲਈ ਤਿਆਰ ਹੋ ਕੇ ਬੱਸ ਅੱਡੇ ਵੀ ਪਹੁੰਚ ਜਾਂਦੇ ਹਨ ਤਾਂ ਮਾੜੀ ਨੀਅਤ ਕਾਰਨ ਫੈਸਲਾ ਬਦਲ ਲੈਂਦੇ ਹਨ। ਪਿਛਾਂਹ ਖਿੱਚੂ ਰੁਚੀ ਉਹਨਾਂ ਨੂੰ ਕੁਝ ਕਰਨ ਤੋਂ ਅਸਮਰੱਥ ਕਰ ਦਿੰਦੀ ਹੈ। ਮੰਜ਼ਿਲ ਵੱਲ ਪੁੱਟਿਆ ਪਹਿਲਾ ਕਦਮ ਹੀ ਤੈਅ ਕਰ ਦਿੰਦਾ ਹੈ ਕਿ ਤੁਸੀਂ ਕਿਤੇ ਪਹੁੰਚੋਗੇ ਜਾਂ ਨਹੀਂ। ਜਿਨ੍ਹਾਂ ਇਨਸਾਨਾਂ ਨੂੰ ਜ਼ਿੰਦਗੀ ਜਿਉਣ ਦੀ ਜਾਚ ਆ ਜਾਵੇ, ਉਹ ਮੁਸ਼ਕਲਾਂ ਤੋਂ ਨਹੀਂ ਘਬਰਾਉਂਦੇ ਮਿੱਤਰੋ। ਉਹ ਹਮੇਸ਼ਾ ਉਦਾਸ ਨਹੀਂ ਹੁੰਦੇ, ਨਾ ਹੀ ਉਹਨਾਂ ਕੋਈ ਉਦਾਸੀ ਕਰ ਸਕਦਾ ਹੈ ਤੇ ਨਾ ਹੀ ਉਦਾਸ ਵੀ ਉਹਨਾਂ ਨੂੰ ਕਰ ਸਕਦਾ ਹੈ। ਉਹਨਾਂ ਦੇ ਚਿਹਰੇ 'ਤੇ ਹਮੇਸ਼ਾ ਖੁਸ਼ੀ ਲਿਖੀ ਹੁੰਦੀ ਹੈ। ਹਰ ਕੰਮ ਨੂੰ ਉਹ ਉਤਸ਼ਾਹ ਦੀ ਨਜ਼ਰ ਨਾਲ ਵੇਖਦੇ ਨੇ। ਅਜਿਹੇ ਹੀ ਇਨਸਾਨਾਂ 'ਚ ਇੱਕ ਅਜਿਹੀ ਰੀਝ ਕੰਮ ਕਰਦੀ ਹੈ। ਉਹ ਆਪਣੇ ਕੰਮਾਂ ਨੂੰ ਐਨੀ ਲਗਨ, ਪਿਆਰ ਤੇ ਉਤਸ਼ਾਹ ਤੇ ਹਿੰਮਤ ਨਾਲ ਕਰਦੇ ਹਨ ਕਿ ਹਰ ਔਖੇ ਤੋਂ ਔਖਾ ਕੰਮ ਵੀ ਉਹਨਾਂ ਲਈ ਸੌਖਾ ਹੋ ਨਿਬੜਦਾ ਹੈ। ਉਤਸ਼ਾਹ ਦਾ ਨਾਂ ਜ਼ਿੰਦਗੀ ਹੈ। ਕਿਸ ਤਰ੍ਹਾਂ ਦੇ ਲੱਗੇ ਵਿਚਾਰ, ਜ਼ਰੂਰ ਇਹਨਾਂ ਨੂੰ ਜਿਹੜਾ ਸ਼ੇਅਰ ਵੀ ਕਰਿਓ। ਕਹਿੰਦੇ ਸਿਆਣਿਆਂ ਨੇ ਕਿਹਾ ਕਿ ਪਹਿਲਾਂ ਤੁਸੀਂ ਕੋਈ ਛੋਟਾ ਕੰਮ ਸ਼ੁਰੂ ਕਰ ਲਵੋ, ਫਿਰ ਵੱਡਾ ਕੰਮ ਤੁਹਾਨੂੰ ਆਪੇ ਲੱਭ ਪਵੇਗਾ। ਵੇਖਿਆ ਗਿਆ ਹੈ ਕਿ ਜੁੱਤੀਆਂ ਪਾਲਿਸ਼ ਕਰਨ ਵਾਲੇ ਕਦੇ ਉਦਾਸ ਨਹੀਂ ਹੁੰਦੇ, ਸਗੋਂ ਆਪਣੇ ਗਾਹਕ ਵੱਲ ਇੱਕ ਮੁਸਕਾਨ ਸੁੱਟ ਕੇ ਉਹ ਗਾਹਕ ਨੂੰ ਖੁਸ਼ ਕਰ ਦਿੰਦੇ ਹਨ ਤੇ ਫਿਰ ਆਪਣਾ ਕੰਮ ਸ਼ੁਰੂ ਕਰਦੇ ਹਨ। ਕਹਿੰਦੇ ਵਕਤ ਨੇ ਆਪਣੀ ਰਫ਼ਤਾਰ ਨਾਲ ਮਿੱਤਰੋ ਬੀਤਦੇ ਜਾਣਾ ਹੈ ਤੇ ਇਸ ਨੇ ਕਦੇ ਵੀ ਰੁਕਣਾ ਨਹੀਂ, ਤੇ ਤੁਹਾਨੂੰ ਚਾਹੀਦਾ ਹੈ ਕਿ ਆਪਣੀ ਜ਼ਿੰਦਗੀ ਤੇ ਇੱਕ ਝਾਤ ਮਾਰ ਲਵੋ ਕਿ ਹੁਣ ਤੱਕ ਤੁਸੀਂ ਕੀਤਾ ਕੀ ਹੈ ਤੇ ਅੱਗੇ ਤੋਂ ਤੁਸੀਂ ਕਰਨਾ ਕੀ ਹੈ। ਜ਼ਿੰਦਗੀ ਬਾਰੇ ਤੁਹਾਡੇ ਕਿਹੋ ਜਿਹੇ ਵਿਚਾਰ ਹਨ? ਜਦੋਂ ਕੋਇਲ ਗਾਉਂਦੀ ਹੈ ਨਾ, ਤਾਂ ਇੱਕ ਚੰਗੇ ਇਨਸਾਨ ਨੂੰ ਉਹ ਆਪਣੀ ਜ਼ਿੰਦਗੀ ਆਪਣੀ ਆਵਾਜ਼ ਦੇ ਨਾਲ ਕੀਲ ਲੈਂਦੀ ਹੈ ਤੇ ਉਸ ਦਾ ਸੀਨਾ ਠਾਰ ਦਿੰਦੀ ਹੈ। ਪਰ ਉਦਾਸ ਤੇ ਨਿਰਾਸ਼ ਇਨਸਾਨ ਲਈ ਇਸ ਕੋਇਲ ਦੀ ਕੂਕ ਦੇ ਲਈ ਕੋਈ ਵੀ ਅਰਥ ਨਹੀਂ ਨਿਕਲਦੇ। ਕਹਿੰਦੇ ਸਮੇਂ ਨੇ ਲੰਘਣੇ ਜਾਣਾ ਹੈ, ਜ਼ਿੰਦਗੀ ਨੇ ਬੀਤਦੇ ਜਾਣਾ ਹੈ, ਪਰ ਆਪਣੇ ਅੰਦਰਲੇ ਮਨ ਤੋਂ ਪੁੱਛੋ ਕਿ ਤੁਸੀਂ ਕਿੱਥੇ ਪਹੁੰਚੇ ਹੋ। ਕੀ ਤੁਹਾਡੀਆਂ ਸਕੀਮਾਂ ਸਿਰੇ ਚੜ੍ਹੀਆਂ ਹਨ? ਕੀ ਤੁਸੀਂ ਆਪਣੀ ਜ਼ਿੰਦਗੀ ਸੋਹਣੇ ਢੰਗ ਨਾਲ ਗੁਜ਼ਾਰੀ ਹੈ, ਸੁਚੱਜੇ ਢੰਗ ਤੇ ਸਲੀਕੇ ਨਾਲ ਜੀਵੀ ਹੈ? ਕੀ ਤੁਸੀਂ ਆਪਣੀ ਮਿਹਨਤ ਦੀ ਕਮਾਈ ਨਾਲ ਆਲੀਸ਼ਾਨ ਘਰ ਬਣਾਇਆ ਹੈ? ਕੀ ਤੁਸੀਂ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਇੱਕ ਸੋਹਣੀ ਜ਼ਿੰਦਗੀ ਬਸਰ ਕਰ ਰਹੇ ਹੋ?
ਜੇ ਇਹ ਸਭ ਕੁਝ ਤੁਸੀਂ ਆਪਣੀ ਹਿੰਮਤ, ਸੋਚ ਤੇ ਉਤਸ਼ਾਹ ਨਾਲ ਪੈਦਾ ਕਰ ਲਿਆ, ਤਾਂ ਫਿਰ ਪਛਤਾਵਾ ਕਿਸੇ ਗੱਲ ਦਾ ਨਹੀਂ। ਕੇਵਲ ਧਨ ਇਕੱਠਾ ਕਰਨਾ ਜ਼ਿੰਦਗੀ ਨਹੀਂ, ਜ਼ਿੰਦਗੀ ਹੈ ਹਰ ਪਲ ਮਿਹਨਤ ਕਰਨੀ, ਹਰ ਪਲ ਨੂੰ ਖੁਸ਼ੀ ਨਾਲ ਬਿਤਾਉਣਾ ਤੇ ਹਰ ਪਲ ਜ਼ਿੰਦਗੀ ਦੀ ਮਿੱਠੀ ਤੇ ਮਧੁਰ ਮੁਸਕਾਨ ਨਾਲ ਆਪਣੇ ਮਾਂ ਤੇ ਬਾਪ ਤੇ ਆਪਾਂ ਤੇ ਹੋਰਨਾਂ ਨੂੰ ਖੁਸ਼ ਰੱਖਣਾ ਤੇ ਫੈਮਿਲੀ ਨੂੰ, ਪਰਿਵਾਰ ਨੂੰ। ਤੇ ਵਕਤ ਬੀਤਦਾ ਜਾਂਦਾ ਹੈ ਤੇ ਜ਼ਿੰਦਗੀ ਵੀ ਬੀਤ ਰਹੀ ਹੈ। ਇਹ ਤੁਸੀਂ ਨਿਰਣਾ ਕਰਨਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਕਿਵੇਂ ਜਿਉਣੀ ਹੈ, ਕਿਵੇਂ ਚੰਗੀ ਤੇ ਸਾਫ਼ ਸੁਥਰੀ ਜ਼ਿੰਦਗੀ ਨੂੰ ਆਪਣੀ ਹਮ ਸਫ਼ਰ ਬਣਾਉਣਾ ਹੈ। ਵਿਚਾਰ ਕਿਸ ਤਰ੍ਹਾਂ ਦੇ ਲੱਗੇ? ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਨਵੇਂ ਵਿਚਾਰਾਂ ਦੇ ਲਈ ਤੁਸੀਂ ਇਸ ਚੈਨਲ ਤੇ ਆਓ, ਵਿਚਾਰ ਸੁਣੋ ਤੇ ਇਸ ਵਿਚਾਰਾਂ ਨੂੰ ਜੋ ਅਗਾਂਹ ਵਧੂ ਵਿਚਾਰ ਤੁਹਾਡੇ ਨਾਲ ਸ਼ੇਅਰ ਕੀਤੇ ਹੈ, ਤੇ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਧੰਨਵਾਦ। ਮਨੁੱਖਤਾ ਤੇ ਲੋੜਵੰਦਾਂ ਦੀ ਮਦਦ ਕਰਦੇ ਰਿਹਾ ਕਰੋ। ਤੁਹਾਡਾ ਆਪਣਾ ਹਰਦੀਪ ਸਿੰਘ ਦੀਪਾਲ, ਲੁਧਿਆਣਾ।